62.5 ਇੰਚ ਕੱਦ ਇਹਦੀ ਮਾਂ ਦਾ।
ਠੀਕ ਹੈ ਬਾਈ।
ਆਪਣੇ ਮਿੱਤਰ ਕੋਲ ਹੀ ਖੜੀ ਆ।
ਕੀ ਕਰਾਂਗੇ ਮੁੱਲ ਇਹਦਾ ਆਪਾਂ?
20,000 ਰੁਪਈਆ ਹੀ ਹੈ ਜੀ।
ਲੈ 20,000 ਰੁਪਏ ਕਰਾਂਗੇ।
20,000 ਚ ਤਾਂ ਕੋਈ ਨਹੀਂ ਹੁੰਦਾ ਅੱਜ ਕੱਲ। ਗੱਭਣ ਆਈ ਇਹ 6 ਮਹੀਨਿਆਂ ਦੀ ਨੁਕਰੇ ਘੋੜੇ ਤੋਂ।
ਅੱਛਾ, 6 ਮਹੀਨੇ ਦੀ ਗੱਭਣ, ਚੈੱਕ ਪਾਸ ਬਾਈ।
ਹਾਂਜੀ, ਆਪਣੀ ਚੈੱਕ ਪਾਸ ਕਰਾ ਕੇ ਲਿਆਂਦੀ, ਜਿਹੜਾ ਵੀਰ ਸੌਦਾ ਕਰੂਗਾ ਕਰਾ ਕੇ ਲੈ ਜੇ ਆਪਦੀ।
ਠੀਕ ਹੈ ਬਾਈ। ਤੇ 55,000 ਲਾਈ ਮਿੱਤਰੋ।
55,000 ਰੁਪਏ ਜੀ। 55 ਚੋਂ ਵੀ ਕਰ ਲਾਂਗੇ ਮਾਣ ਤਾਣ, ਕੋਈ ਨਹੀਂ, ਜਿਵੇਂ ਕੋਈ ਕਹੂਗਾ ਉਵੇਂ ਕਰ ਲਾਂਗੇ ਇਹਦਾ।
ਬਸ ਠੀਕ ਹੈ ਨਾ ਬਾਈ। ਬਾਈ
ਇਹਦੀ 6 ਸਾਲ ਉਮਰ ਆ ਜੀ, 61 ਇੰਚ ਹਾਈਟ ਆ ਫੀਤੇ ਵਾਲੀ ਇਹਦੀ, ਮੱਥੇ ਫੁੱਲ ਆ, ਇੱਕ ਪੈਰ ਚਿੱਟਾ ਇਹਦਾ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਮੌਕੇ ਤੇ ਇਹ ਵੀ ਖਾਲੀ ਆ ਜੀ।
ਠੀਕ ਹੈ ਬਾਈ।
ਹਾਂਜੀ, ਅੰਦਰ ਦੀ ਸਾਫ ਆ ਜੀ, ਕੋਈ ਚੈੱਕ ਕਰਾ ਕੇ ਲੈ ਜੇ, ਅੰਦਰ ਦੀ ਆਪਣੀ ਗਾਰੰਟੀ ਇਹਦੀ ਪੂਰੀ।
ਅੰਦਰ ਅੰਦਰ ਦੀ ਬਾਈ ਓਕੇ ਜਮਾ। ਤੇ
ਇਹ ਗਾਰੰਟੀ ਨਾਲ ਗੋਲਡਨ ਰੌਕ ਦਾ ਘੋੜਾ ਬੱਚਾ ਸੀਗਾ ਜੀ ਤਾਰੇ ਡਾਕਟਰ ਕੋਲੇ, ਮੱਲੇ ਵਾਲੇ ਕੋਲੇ, ਉਹਦੀ ਆ ਗਾਰੰਟੀ ਨਾਲ ਆ ਜੀ ਗੋਲਡਨ, ਉਹ ਗਾਰੰਟੀ।
ਠੀਕ ਹੈ ਜੀ। ਠੀਕ ਹੈ ਬਾਈ। ਅੱਛਾ, ਮਾਂ ਵੀ ਬਹੁਤ ਚੰਗੀ ਹੈ ਬਾਈ।
ਹਾਂਜੀ, ਮਾਂ ਕਮੈਤ ਰੰਗ ਦੀ ਬਹੁਤ ਚੰਗੀ ਆ, 63 ਇੰਚ ਮਾਂ ਦੀ ਕੱਦ ਇਹਦੀ।
ਠੀਕ ਹੈ ਬਾਈ। ਤੇ ਸੁਖ ਇਹਦਾ ਫਿਰ ਮੁੱਲ ਬਾਈ ਕੀ ਕਰੇਗਾ ਇਹਦਾ?
ਹਾਈਟ ਦਾ ਨਾ ਝੂਠ ਹੋਊਗਾ ਜੀ, ਕੋਈ ਆ ਕੇ ਭਾਵੇਂ ਮਿਣ ਕੇ ਵੇਖ ਲਿਆ ਆ ਕੇ। ਇੱਕ ਜਿਹੜੀ ਗੱਲ ਅੰਦਰ ਅੰਦਰ ਦੀ ਸਾਫ ਵਾਲੀ ਕਹਿ ਦੀ, ਜੇ ਸਾਫ ਆ ਸਾਫ ਕਵਾਂ, ਜਿਹੜੀ ਜਿਵੇਂ ਹੋਈ ਉਵੇਂ ਕਵਾਂ। ਬਾਕੀ ਇਹ ਚ ਤੋਰਾ ਬਹੁਤ ਚੰਗਾ, ਆਪਾਂ ਦਾਅਵੇ ਨਾਲ ਕਵਾਂ, ਤੋਰ ਕੇ ਵੀ ਦਿਖਾ ਦਾਂਗੇ ਵੀਡੀਓ ਚ ਇਹਨੂੰ ਆਪਾਂ। ਬਾਹਲਾ ਚੰਗਾ ਤੋਰਦੀ ਹੈ ਜੇ ਕੋਈ ਤੋਰੇ ਵਾਲਾ ਹੁੰਦਾ ਕਈ ਵਾਰ ਭਰਾ।
ਬਸ ਠੀਕ ਹੈ ਬਾਈ। ਬਸ ਠੀਕ। ਉਹ ਜੇ ਆਪਾਂ ਜੇ ਤੋਰੇ ਵਾਲਾ ਕੋਈ ਇਹਦਾ ਸ਼ਾਟ ਲਾ ਵੀ ਦੇਵਾਂਗੇ ਨਾ ਬਾਈ।
ਹਾਂਜੀ ਹਾਂਜੀ ਹਾਂਜੀ, ਉਹ ਕੋਈ ਨਹੀਂ, ਆਪਾਂ ਤੋਰ ਕੇ ਵੀ ਦਿਖਾ ਦਾਂਗੇ ਵੀਡੀਓ 'ਚ ਕੋਈ। ਹਾਂਜੀ,
ਤੇ ਸੁਖ ਕਿੰਨੇ ਚਿਰ ਦੀ ਹੈ ਤੇ ਕੀ ਮੁੱਲ ਮੁੱਲ ਕਰਾਂਗੇ, ਮੌਕੇ ਦੀ ਕਿਵੇਂ ਆ ਇਹ?
ਇਹਦੀ 5 ਸਾਲ ਉਮਰ ਆ, ਮੌਕੇ ਦੀ ਖਾਲੀ ਆ, ਅੰਦਰ ਦੀ ਸਾਫ ਆ, ਕੋਈ ਚੈੱਕ ਕਰਾ ਕੇ ਲੈ ਜੀ ਭਾਵੇਂ।
ਠੀਕ ਹੈ ਬਾਈ।
ਹਾਂਜੀ,
ਤੇ ਕੀ ਮੁੱਲ ਕਰਾਂਗੇ ਬਾਈ ਇਹਦਾ ਆਪਾਂ?
ਇਹਦਾ 70,000 ਰੁਪਈਆ ਜੀ, 4.5 ਸਾਲ ਦੀ ਜੀ।
ਇਹਦਾ ਮਾਲਕਾਂ ਨੇ 4.5 ਸਾਲ।
ਹਾਂਜੀ, ਤੋਰਾ
ਤੇ ਬਾਈ ਕੀ ਮੁੱਲ ਕਰਾਂਗੇ ਇਹਦਾ ਬਾਈ ਆਪਾਂ?
ਇਹਦਾ 75,000 ਰੁਪਈਆ ਲੈਣ ਦੇਣੀ ਹੈ ਜੀ।
ਬਸ ਠੀਕ ਆ ਨਾ ਬਾਈ।
ਹਾਂਜੀ
ਬਾਈ ਉਹ ਮੇਰੇ ਹਿਸਾਬ ਨਾਲ ਜਿਵੇਂ ਇਹਦੇ ਉਹ ਆ ਨਾ ਵਾਲ ਵੂਲ, ਇਹ ਤੇ ਨੀਲਾ ਨੂਲਾ ਘੋੜਾ ਛੱਡਿਆ ਹੋਇਆ, ਨੀਲਾ ਬੱਚਾ ਵੀ ਦੇ ਸਕਦੀ ਹੈ ਬਾਈ ਹਨਾ।
ਹਾਂਜੀ, ਮਾਰਵਾੜੀ ਵੀ ਨੀਲਾ ਵੀ ਬੱਚਾ ਦੇ ਜਿਹੜਾ ਮਰਜ਼ੀ ਘੋੜਾ ਇਹ ਤੋਂ ਛੱਡ।
ਹਾਂ, ਕਿਉਂਕਿ ਜਿਵੇਂ ਆਪਾਂ ਕਹਿ ਦਈਏ ਮਾਰਕੀਟ ਨੂੰ ਬੜਾ ਹਨਾ, ਇਹਨੇ ਨੀਲੇ ਰੇਟ ਵੀਡੀਓ ਦੇ ਵਿੱਚ ਕੀਤਾ ਏ।
ਹਾਂਜੀ ਹਾਂਜੀ,
ਕਮੈਂਟ ਕਰਕੇ ਜਰੂਰ ਦੱਸਿਓ, ਕਿਉਂਕਿ ਪਿਛਲੀ ਵੀਡੀਓ ਦੇ ਵਿੱਚ ਵੀ ਬਹੁਤ ਸਾਰੇ ਸੱਜਣਾਂ ਨੇ ਸਾਨੂੰ ਫੋਨ ਲਾ ਕੇ ਕਿਹਾ ਯਾਰ ਬਾਈ ਬਹੁਤ ਵਧੀਆ ਗੱਲ ਆ, ਕਿਉਂਕਿ ਆਪਣੇ ਪੇਜ ਦਾ ਵੀ ਮੇਨ ਮਕਸਦ ਇਹੀ ਆ ਕਿ ਆਪਣੀ ਜਿਹੜੀ ਨਵੀਂ ਯੂਥ ਆ ਉਹਨੂੰ ਘੋੜਿਆਂ ਦੀ ਲਾਈਨ ਦੇ ਵਿੱਚ ਜੋੜਿਆ ਜਾਵੇ।
8 ਜਾਨਵਰ ਆ ਜੀ ਆਪਣੇ ਕੋਲੇ ਇਸ ਟਾਈਮ, ਤੇ ਰੇਟ ਆਪਣਾ 20,000 ਤੋਂ ਸਟਾਰਟ ਹੋ ਜਾਣਾ, 1.25 ਲੱਖ ਰੁਪਏ ਤੱਕ ਆ ਜੀ।
ਠੀਕ ਹੈ ਬਾਈ। ਲਓ ਜੀ ਮਿੱਤਰੋ, ਅੱਜ ਤੁਸੀਂ ਕਰ ਲਿਓ ਕਰਾ ਨਜ਼ਾਰੇ ਕਰਾ, 20,000 ਤੋਂ ਸਟਾਰਟਿੰਗ ਆ ਰੇਟ ਦੀ।
ਹਾਂਜੀ ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਫੇਰ ਪਹੁੰਚੇ ਹਾਂ ਦਰਸ਼ਨ ਸਟੱਡ ਫਾਰਮ Ghodea Khurd, ਜ਼ਿਲ੍ਹਾ ਮੋਗਾ। ਤੇ ਵੀਰੇ ਸੁੱਖ ਹੋਣੀ ਤੇ ਵੀਰਾ ਗੁਰਜੀਤ ਆਪਣੇ ਨਾਲ ਰਹੂਗਾ। ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਫੇਰ ਅੱਗੇ ਵਾਂਗੂ ਵੀਡੀਓ ਦੇ ਵਿੱਚ ਜਿਹੜੇ ਜਿੰਨੇ ਵੀ ਜਾਨਵਰ ਦਿਖਾਵਾਂਗੇ ਸਾਰਿਆਂ ਦੇ ਰੇਟ ਰੂਟ ਵਿੱਚ ਕਰਾਂਗੇ, ਕਿਉਂਕਿ ਪਿਛਲੀ ਵਾਰੀ ਜਿਹੜੀ ਆਪਾਂ ਕੁਝ ਕੁ ਦਿਨ ਪਹਿਲਾਂ ਹੀ ਵੀਡੀਓ ਪਾਈ ਸੀ ਉਹਦੇ ਵਿੱਚ ਤਕਰੀਬਨ ਤਕਰੀਬਨ 99% ਬਾਈ ਉਹਨਾਂ ਦਾ ਜਿਹੜਾ ਸਾਰਾ ਮਾਲ ਵਿਕ ਗਿਆ ਏ। ਪੁੱਛਾਂਗੇ ਵੀਡੀਓ ਦਾ ਕੀ ਰਿਸਪੌਂਸ ਰਿਹਾ, ਕਿੱਦਾਂ ਦਾ ਰੇਟ ਆ, ਸਾਰਾ ਗੱਲਬਾਤ ਕਰਾਂਗੇ। ਸੁੱਖ ਵੀਰੇ, ਪਹਿਲਾਂ ਦੋਨਾਂ ਭਾਈਆਂ ਦਾ ਸਵਾਗਤ ਆ ਬਾਈ ਆਪਣੇ ਚੈਨਲ ਤੇ।
ਸਵਾਗਤ ਹੈ ਜੀ ਤੁਹਾਡਾ ਜੀ ਬਹੁਤ ਬਹੁਤ ਸਾਡੇ ਫਾਰਮ ਤੇ ਆਉਣ ਦਾ।
ਤੇ ਸੁੱਖ ਵੀਰੇ, ਸਭ ਤੋਂ ਪਹਿਲਾਂ ਆਪਾਂ ਵੀਡੀਓ ਬਾਰੇ ਦੱਸ ਦਈਏ ਨਾ, ਆਪਾਂ ਕੀਤੀ ਹੈ ਥੋੜੇ ਕੁ ਦਿਨ ਪਹਿਲਾਂ, ਕਿਵੇਂ ਰਿਹਾ ਉਹਦਾ ਰਿਸਪੌਂਸ ਬਾਈ?
ਹਾਂਜੀ, ਬਹੁਤ ਵਧੀਆ ਰਿਹਾ ਜੀ, ਸਾਰਾ ਹੀ ਮਾਲ ਵਿਕ ਗਿਆ ਆਪਣਾ, ਦੂਜੇ ਦਿਨ ਹੀ ਵਿਕ ਗਿਆ ਵੀਡੀਓ ਪਾਉਣ ਸਾਰੀ।
ਠੀਕ ਆ ਬਾਈ। ਤੇ ਬਾਈ ਜਿਵੇਂ ਆਪਾਂ ਵੀਡੀਓ ਦੇ ਵਿੱਚ ਅੱਗੇ ਵੀ ਆਪਾਂ ਗੱਲਬਾਤ ਕੀਤੀ ਸੀ ਹਨਾ, ਵੀ ਇਸ ਵਾਰੀ ਬਾਈ ਰੇਟ ਵੀਡੀਓ ਦੇ ਵਿੱਚ ਹੀ ਰਹਿਣਗੇ ਬਾਈ।
ਹਾਂਜੀ, ਹਾਂਜੀ ਹਾਂਜੀ ਹਾਂਜੀ, ਰੇਟ ਸਾਰਿਆਂ ਦੀ ਵੀਡੀਓ ਦੇ ਵਿੱਚ ਹੀ ਦੱਸਾਂਗੇ ਆਪਾਂ ਅੱਗੇ ਵੀ।
ਤੇ ਸੁੱਖ, ਆਪਾਂ ਗੱਲ ਇੱਕ ਕਰ ਲਈਏ ਵੀ ਵੀਡੀਓ ਦੇ ਵਿੱਚ ਰੇਟ ਕਰਨ ਦਾ ਬਾਈ ਕੀ ਬੈਨੀਫਿਟ ਰਿਹਾ? ਜਿਵੇਂ ਪਹਿਲਾਂ ਆਪਾਂ ਜਾਨਵਰ 9 ਜਾਨਵਰ ਸੇਲ ਕੀਤੇ ਹਨਾ, ਉਹਦੇ ਨਾਲ ਕੀ ਯਾਨੀ ਕਿ ਫੋਨ ਕਿੱਦਾਂ ਦੇ ਆਉਂਦੇ ਆ ਬਾਈ?
ਹਾਂਜੀ ਹਾਂਜੀ, ਉਹ ਤੇ ਫੋਨ ਜੀ ਲੈਣ ਵਾਲੇ ਦਾ ਹੀ ਆਉਂਦਾ ਜਿਹਨੇ ਸੌਦਾ ਕਰਨਾ ਹੁੰਦਾ। ਨਹੀਂ ਅੱਗੇ ਆਇਆ ਅਗਲਾ ਰੇਟ ਤੇ ਪੁੱਛਣ ਦਾ ਮਾਰਾ ਫੋਨ ਲਾਈ ਜਾਂਦਾ ਰਹਿੰਦਾ ਜੀ, ਕਿਉਂਕਿ ਵੀਡੀਓ 'ਚ ਆਪਣੀ ਸਾਰੀ ਡਿਟੇਲ ਆ, ਰੇਟ ਆ, ਜਿਹਨੂੰ ਚੰਗੀ ਲੱਗਦੀ ਉਹ ਫੋਨ ਲਾ ਕੇ ਤੇ ਆਪਣਾ ਸੌਦਾ ਕਰ ਲੈਂਦਾ ਜੀ।
ਠੀਕ ਹੈ ਬਾਈ,
ਰੇਟ ਵਿੱਚ ਦੱਸਿਆ ਹੁੰਦਾ, ਨਹੀਂ ਪਰ ਰੇਟ ਦੱਸਣੇ ਪੈਂਦੇ ਜੀ ਫੋਨ, ਕਈ ਬੰਦੇ ਹੁਣ ਰੇਟ ਮਾਰੀ ਫੋਨ ਲਾ ਲੈਂਦੇ ਆ।
ਬਿਲਕੁਲ ਹੈ ਨਾ ਬਾਈ, ਬਿਲਕੁਲ ਬਿਲਕੁਲ ਹੈ ਨਾ ਬਾਈ।
ਹਾਂਜੀ, ਟਾਈਮ ਨਹੀਂ ਖਰਾਬ ਹੁੰਦਾ ਜੀ।
ਤੇ ਲਓ ਵੀ ਮਿੱਤਰੋ, ਮੈਂ ਵੀਡੀਓ ਦੇ ਸ਼ੁਰੂ ਦੇ ਵਿੱਚ ਹੀ ਕਹੂੰਗਾ, ਜਿਹੜੇ ਵੀ ਸੱਜਣ ਹਨਾ ਆਪਣੇ ਫੋਨ ਕਰ ਦਿੰਦੇ ਯਾਰ ਵੀ ਆਪਾਂ ਨੂੰ ਭਾਜ ਵਾਲੀ ਘੋੜੀ ਦਵਾ ਦਿਓ, ਕੋਈ ਬਛੇਰਾ ਦਵਾ ਦਿਓ, ਕੋਈ ਬਛੇਰੀ ਦਵਾ ਦਿਓ, ਉਹ ਸੱਜਣ ਤੱਕ ਵੀਡੀਓ ਸ਼ੇਅਰ ਕਰਕੇ ਪੁੱਜਦੀ ਕਰ ਦਿਓ। ਆਪਾਂ ਸਾਰੇ ਜਾਨਵਰਾਂ ਦੀ ਡਿਟੇਲ ਲੈਂਦੇ ਆ, ਸਾਰੇ ਕੱਲੇ ਕੱਲੇ ਜਾਨਵਰ ਤੋਰ ਕੇ ਵੀ ਦਿਖਾਵਾਂਗੇ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸੁੱਖ ਵੀਰੇ, ਕਿੰਨੇ ਟੋਟਲ ਜਾਨਵਰ ਰਹਿਣਗੇ ਤੇ ਰੇਟ ਅੱਜ ਕਿੰਨੇ ਕੁ ਤੋਂ ਸਟਾਰਟ ਹੋਣਗੇ ਬਾਈ?
8 ਜਾਨਵਰ ਆ ਜੀ ਆਪਣੇ ਕੋਲੇ ਇਸ ਟਾਈਮ, ਤੇ ਰੇਟ ਆਪਣਾ 20,000 ਤੋਂ ਸਟਾਰਟ ਹੋ ਜਾਣਾ, 1.25 ਲੱਖ ਰੁਪਏ ਤੱਕ ਆ ਜੀ।
ਠੀਕ ਹੈ ਬਾਈ। ਲਓ ਵੀ ਮਿੱਤਰੋ, ਅੱਜ ਤੁਸੀਂ ਕਰ ਲਿਓ ਕਰਾ ਨਜ਼ਾਰੇ ਕਰਾ, 20,000 ਤੋਂ ਸਟਾਰਟਿੰਗ ਆ ਰੇਟ ਦੀ।
ਹਾਂਜੀ ਹਾਂਜੀ ਹਾਂਜੀ
ਸੁੱਖ, ਆਪਾਂ ਸ਼ੁਰੂ ਤੋਂ ਇੱਕ ਨੰਬਰ ਵਾਲੀ ਤੋਂ ਕਰ ਲਈਏ ਸਟਾਰਟ ਬਾਈ ਹਨਾ।
ਹਾਂਜੀ,
ਸੁੱਖ ਵੀਰੇ, ਸਭ ਤੋਂ ਪਹਿਲਾਂ ਜਿਹੜੀ ਇੱਕ ਨੰਬਰ ਤੇ ਖੜੀ ਆ ਨਾ, ਇਹਦੀ ਡਿਟੇਲ ਦੱਸ ਦਈਏ ਬਾਈ, ਕਿੰਨੇ ਕੁ ਚਿਰ ਦੀ ਆ, ਕੀ ਹਾਈਟ ਹੂਈਟ ਆ, ਮੌਕੇ ਦੀ ਕਿਵੇਂ ਆ ਬਾਈ ਇਹ?
ਇਹਦੀ ਹਾਈਟ 59 ਇੰਚ ਆ ਜੀ, ਫੀਤੇ ਵਾਲੀ 59 ਇੰਚ ਹਾਈਟ ਆ, 5 ਸਾਲ ਉਮਰ ਹੈ ਇਹਦੀ, ਤੇ ਗੱਭਣ ਆ ਜੀ ਇਹ 6 ਮਹੀਨਿਆਂ ਦੀ ਨੁਕਰੇ ਘੋੜੇ ਤੋਂ।
ਠੀਕ ਆ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ। ਅੱਛਾ, 6 ਮਹੀਨੇ ਦੀ ਗੱਭਣ, ਚੈੱਕ ਪਾਸ ਬਾਈ।
ਹਾਂਜੀ, ਆਪਣੀ ਚੈੱਕ ਪਾਸ ਕਰਾ ਕੇ ਲਿਆਂਦੀ, ਜਿਹੜਾ ਵੀਰ ਸੌਦਾ ਕਰੂਗਾ ਕਰਾ ਕੇ ਲੈ ਜੇ ਆਪਦੀ।
ਠੀਕ ਹੈ ਬਾਈ। ਤੇ ਬਾਈ ਉਹ ਪਈ ਹੈ ਫੋਟੋ ਵੀਡੀਓ ਕਿਹੜੇ ਘੋੜੇ ਤੋਂ ਗੱਭਣ ਆ ਬਈ ਇਹ?
ਹਾਂਜੀ, ਵੀਡੀਓ ਹੈ ਨਹੀਂ ਜੀ ਇਹਦੀ ਜੀ, ਮਾਲਕਾਂ ਨੰਬਰ ਦੇ ਦਾਂਗੇ, ਜਿਹਦੇ ਕੋਲ ਘੋੜਾ ਬਾਈ ਕੋਲ, ਜਿਹਦੇ ਵਾਲੇ ਘੋੜੇ ਤੋਂ ਮੇਟ ਹੋਈ ਵੀ ਹੈ।
ਅੱਛਾ, ਉਹ ਘੋੜੇ ਵਾਲੇ ਸੱਜਣ ਕੋਲ ਆਈ ਵੀ ਹੈ।
ਹਾਂਜੀ, ਘੋੜੇ ਵਾਲੇ ਦਾ ਨੰਬਰ ਦੇ ਦਾਂਗੇ। ਹਾਂਜੀ, ਉਹ ਭਰਾ ਨਾਲ ਗੱਲ ਕਰ ਲਵੇ ਜਿਹਦਾ ਗੱਭਣ ਜਿਹਦੇ ਘੋੜੇ।
ਠੀਕ ਹੈ ਬਾਈ, ਠੀਕ ਹੈ ਬਾਈ। ਬਾਕੀ ਬਾਈ ਮੇਰੇ ਹਿਸਾਬ ਨਾਲ ਇਹਦਾ ਨੁਕਰਾ ਦੇਣ ਦਾ ਪੂਰੀ ਇਹਦੀ ਉਹ ਆ ਹਨਾ ਜੇ ਆਪਾਂ।
ਹਾਂਜੀ ਹਾਂਜੀ, ਪਹਿਲਾਂ ਇਹਦਾ ਨੁਕਰਾ ਬੱਚਾ ਬਹੁਤ ਚੰਗਾ ਨਾਲ ਹੀ ਸੀ ਉਹਨਾਂ ਕੋਲੇ, ਮਾਲਕਾਂ ਕੋਲੇ।
ਠੀਕ ਹੈ ਬਾਈ।
ਹਾਂਜੀ, ਪਹਿਲਾਂ ਬੱਚਾ ਨੁਕਰਾ ਦਿੱਤਾ ਸੀ।
ਤੇ ਸੁੱਖ, ਕਿੰਨੇ ਟਾਈਮ ਦੀ ਗੱਭਣ ਦੱਸਿਆ ਆਪਾਂ?
6 ਮਹੀਨਿਆਂ ਦੀ ਹੈ ਜੀ।
6 ਮਹੀਨਿਆਂ ਦੀ ਗੱਭਣ ਹਨਾ।
ਹਾਂ ਹਾਂਜੀ,
ਤੇ ਕੀ ਮੁੱਲ ਚ ਦੇਣੀ ਹੈ ਬਾਈ ਆਪਾਂ ਇਹ?
ਇਹਦਾ ਮੁੱਲ ਤਾਂ ਇੱਕ ਵੀਹ ਕਰਦੇ ਆ, ਮੌਕੇ ਤੇ ਮਾਣ ਤਾਣ ਕਰ ਲਾਂਗੇ, ਕੋਈ ਨਹੀਂ।
ਬਾ ਠੀਕ ਹੈ। ਲਓ ਵੀ ਮਿੱਤਰੋ, 1.20 ਬਾਈ ਨੇ ਹਨਾ, ਮੈਨੂੰ ਐ ਲੱਗਦਾ ਵੀ ਡੇਢ ਡੂਢ ਤੋਂ ਗਾਂਹ ਜਾਊਗਾ ਕੰਮ, ਪਰ ਬਾਈ ਕਹਿੰਦਾ ਵੀ ਆਪਣਾ ਮੁੱਲ ਆਪਣਾ ਖਾਲੀ ਘੋੜੀਆਂ ਵਾਲਾ ਹੀ ਹਨਾ।
ਹਾਂਜੀ, ਨਹੀਂ ਮੁੱਲ ਖਾਲੀ ਘੋੜੀਆਂ ਵਾਲਾ ਜੀ। ਹਾਂਜੀ ਹਾਂਜੀ,
ਤੇ ਸੁੱਖ ਵੀਰੇ, ਦੂਸਰੇ ਨੰਬਰ ਵਾਲੇ ਬੱਚੇ, ਇਹਦੀ ਕੀ ਡਿਟੇਲ ਹੈ ਬਾਈ ਇਹਦੀ?
ਇਹ ਬਸ਼ੇਰਾ ਜੀ ਦੂਸਰੇ ਨੰਬਰ ਵਾਲਾ ਆਪਣੇ ਕੋਲ ਨੁਕਰਾ, ਇਹਦੀ 3 ਕੁ ਮਹੀਨੇ ਉਮਰ ਹੋਈ ਆ, 3.5 ਹਜੇ।
ਠੀਕ ਆ ਬਾਈ, ਠੀਕ ਆ ਬਾਈ,
ਹਾਂਜੀ, ਇਹ ਮਾਣੂ ਵਾਲੇ ਕਰਨੇ ਕੋਲੇ ਘੋੜਾ ਜੀ 69 ਇੰਚ ਦਾ ਨੁਕਰਾ ਬਹੁਤ ਚੰਗਾ।
ਠੀਕ ਆ ਬਾਈ,
ਹਾਂਜੀ, ਉਹ ਡੋਡਾਂ ਵਾਲੇ ਘੋੜੇ ਦਾ ਪਤਾ ਨਹੀਂ ਆਏ ਤਾਂ ਕਿਹੜੇ ਦਾ ਹੈ, ਚੰਗਾ ਘੋੜਾ ਉਹ ਪੂਰਾ।
ਠੀਕ ਆ ਬਾਈ,
ਮਾਂ ਇਹਦੀ ਨੁਕਰੀ ਆ, 62.5 ਇੰਚ ਕੱਦ ਇਹਦੀ ਮਾਂ ਦਾ, ਆਪਣੇ ਮਿੱਤਰ ਕੋਲ ਹੀ ਖੜੀ ਆ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ,
ਹਾਂਜੀ, ਦਿਖਾ ਵੀ ਦੇਵਾਂਗੇ। ਉਹ ਮੈਂਟੂ ਵਾਲੇ ਘੋੜੇ ਦੀ ਪੋਤੀ ਆਈ, ਤੇ ਜਿਹੜਾ ਕਿੰਗਰਿਆਂ ਕੋਲੇ ਘੋੜਾ ਹੁੰਦਾ ਆਪਣੇ ਪਿੰਡ, ਉਹਦੀ ਬੱਚੀ ਆ ਜੀ ਇਹਦੀ ਮਾਂ।
ਠੀਕ ਆ ਬਾਈ।
ਸਾਰਾ ਖਾਨਦਾਨ ਹੀ ਨੁਕਰਾ ਇਹਦਾ, ਚੰਗਾ ਖਾਨਦਾਨ ਆ ਬੱਚੇ ਦਾ।
ਬਾਈ ਇੱਕ ਜਿਵੇਂ ਬਛੇਰੇ ਦੀ ਹਨਾ ਕੱਟ ਕੰਡੀਸ਼ਨ ਦੱਸਦੀ ਹੈ, ਜਿਵੇਂ ਕੰਨ ਕੁੰਨ ਐਨ ਫੇਸ ਫੂਸ ਦੀ ਕੁਆਲਿਟੀ ਬੜੀ ਜ਼ਿਆਦਾ ਹਨਾ।
ਹਾਂਜੀ, ਬਰੀਕੀ ਬਹੁਤ ਚੰਗੀ ਆ, ਕੰਨਾਂ ਕੁੰਨਾਂ 'ਚ ਬਹੁਤ ਚੰਗਾ ਬੱਚਾ।
ਹਾਂ, ਤੇ ਸੁੱਖ ਕੀ ਮੁੱਲ ਕਰਾਂਗੇ ਇਹਦਾ ਬਾਈ ਫਿਰ ਆਪਾਂ?
ਹਾਂਜੀ, ਇਹਦਾ 85,000 ਰੁਪਇਆ ਕਰਦੇ ਆ ਮੁੱਲ ਜੀ।
ਇਹਦਾ ਆਪਾਂ 85,000 ਕਰਨਾ ਤੇ ਹੋ ਜਾਊਗਾ ਮਾਨਤਾਨ ਬਾਈ?
ਹਾਂਜੀ ਹਾਂਜੀ, ਕਰਾਂਗੇ ਕਰਾਂਗੇ ਪੂਰਾ ਕਰਦੇ ਆ।
ਤੇ ਉਹ ਬਾਈ ਵੈਸੇ ਗੱਲ ਕਰਦੇ ਵੀ ਇਹਨੂੰ ਕੋਈ ਸਾਂਭਣ ਵਾਲਾ ਬੰਦਾ ਲੈ ਜਾਵੇ ਹਨਾ, ਘੋੜਾ ਚੰਗਾ ਬਣ ਜੂਗਾ ਨਾ ਜਿਵੇਂ।
ਭੌਰੀ ਭੂਰੀ ਬਹੁਤ ਅੱਖਾਂ ਦੇ ਬਰਾਬਰ ਆਈ ਆ, ਵੇਖ ਲਓ ਭਾਵੇਂ ਕੋਈ।
ਹਾਂ ਬਿਲਕੁਲ।
ਹਾਂਜੀ, ਬਾਕੀ ਛਿੱਟੇ ਛੁੱਟੇ ਤੋਂ ਰਹਿਤ ਆ ਜਮਾਂ, ਬੱਚਾ ਸਾਫ਼ ਆ, ਸ਼ੈਬਕਾ ਵੀ ਹੈ ਨਹੀਂ, ਮਾੜਾ ਮੋਟਾ ਇੱਕ ਅੱਧਾ ਦਾਗ ਹੋ ਸਕਦਾ, ਬਾਕੀ ਕੋਈ ਕੰਨਾਂ ਕੁੰਨਾਂ 'ਚ ਹੈ ਨਹੀਂ, ਸਪੋਰਟਲੈਸ ਆ ਜੀ।
ਬਾਕੀ ਕੰਨ ਜਿਹੜਾ ਜਮਾ ਨੁਕਰੇ ਵਾਲਾ ਹਨਾ। ਹਾਂ ਬਸ ਠੀਕ ਆ ਨਾ ਬਾਈ।
ਹਾਂਜੀ
ਤੇ ਇਹਦਾ ਆਪਾਂ ਮੁੱਲ ਕਰਦਾ 85,000 ਹਨਾ, ਬੰਨ ਲਓ ਵੀਰੇ ਇਹਨੂੰ ਵੀ ਹਨਾ।
ਹਾਂਜੀ, ਇਹਦਾ 85,000 ਰੁਪਏ।
ਤੇ ਸੁੱਖ ਆ ਜਾ ਬਾਈ ਉਸ ਤੋਂ ਬਾਅਦ ਤੀਸਰੇ ਨੰਬਰ ਵਾਲੀ ਤੇ, ਇਹਦੀ ਬਾਈ ਕੀ ਡਿਟੇਲ ਆ ਘੋੜੀ ਦੀ ਬਾਈ?
ਇਹਦੀ ਉਮਰ ਹੈਗੀ ਆ ਜੀ 5 ਸਾਲ ਹੋਊਗੀ, 4.5 ਸਾਲ ਘੋੜੀ ਦੀ।
ਠੀਕ ਹੈ ਬਾਈ,
59 ਇੰਚ ਹੈ ਜਿਹੜਾ, ਤੁਰਦੀ ਬਹੁਤ ਸੋਹਣਾ ਗਾ, ਨੱਚਦੀ ਵੀ ਹੈ ਘੋੜੀ ਇਹ।
ਠੀਕ ਹੈ ਬਾਈ, ਠੀਕ ਹੈ ਬਾਈ,
ਕੋਈ ਕਈ ਵਾਰ ਹੁੰਦਾ ਸ਼ੌਂਕੀ ਬੰਦਾ।
ਹਾਂਜੀ
ਮੱਝੂ ਵਾਲੇ ਲੈਣ ਚੋਂ ਇਹ ਤਿੰਨ ਪੈਰ ਚਿੱਟੇ, ਮੱਥੇ ਪਟਾ ਪਤਲਾ ਬਹੁਤ ਸੋਹਣਾ ਇਹਦੇ, ਸਾਰਾ ਰੰਗ ਨੀਲਾ।
ਠੀਕ ਹੈ ਬਾਈ, ਠੀਕ ਹੈ ਬਾਈ,
ਤੇ ਇਹ ਅੱਜ ਹੀ ਆਪਾਂ ਚੈੱਕ ਕਰਵਾਈ ਆ ਸਿੱਧੂ ਡਾਕਟਰ ਤੋਂ, ਕੱਲ ਨੂੰ ਇਹਨੂੰ 10 ਵਜੇ ਘੋੜਾ ਦੇਣਾ ਜੀ।
ਠੀਕ ਹੈ ਬਾਈ,
ਕੋਈ ਡਾਕਟਰ ਨਾਲ ਗੱਲ ਵੀ ਕਰ ਸਕਦਾ ਬੰਦਾ, ਫੋਨ ਲਾ ਕੇ ਆਪਾਂ ਨੰਬਰ ਦੇ ਦਿਆਂਗੇ ਜੀ ਤੁਹਾਨੂੰ।
ਠੀਕ ਹੈ ਬਾਈ।
ਹਾਂਜੀ
ਉਹਦੇ 'ਚ ਇਹ ਹੋਇਆ ਨਾ ਬਾਈ, ਜੇ ਤਾਂ ਕਿਸੇ ਨਾਲ ਸੌਦਾ ਹੋ ਗਿਆ ਉਹ ਆਪਦੇ ਮਨਪਸੰਦੀ ਦੇ ਘੋੜੇ ਨੂੰ ਭਰਾ ਲਿਆ ਨਾ।
ਹਾਂ, ਕਈ ਵਾਰ ਜੇ ਹਾਂਜੀ ਸੌਦਾ ਹੋ ਗਿਆ, ਅਗਲਾ ਮਨਪਸੰਦ ਦੇ ਘੋੜੇ ਤੋਂ ਭਰਾ ਸਕਦਾ, ਬਾਕੀ ਆਪਾਂ ਨੂੰ ਕੱਲ ਨੂੰ ਜੰਪ ਦੇ ਵੀ ਦੇਣਾਗਾ।
ਆ ਨਹੀਂ ਫਿਰ ਆਪਾਂ ਨੂੰ ਤਾਂ ਇਹਨੂੰ ਹਾਂ ਆਪਾਂ ਉਹ ਕਰਨਾ ਪੈਣਾ ਨਾ।
ਚੈੱਕ ਹੋਈ ਆ। ਹਾਂਜੀ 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 ਹਾਂਜੀ, 59 ਇੰਚ ਆ ਜੀ, 60 ਥੋੜੀ ਕਹਾਣੀ ਦਾਬਦੀ ਹੋਊਗੀ, ਫੀਤੇ ਵਾਲੀ 59 ਇੰਚ ਹੈਗੀ ਵਧੀਆ ਖੁੱਲੀ ਡੁੱਲੀ।
ਤੇ ਹਾਈਟ ਕਿੰਨੀ ਸੀ ਇਹਦੀ ਬਾਈ? ਬਸ ਠੀਕ ਹੈ ਬਾਈ। ਉਹ ਫੇਸ ਫੂਸ ਦੀ ਕੁਆਲਿਟੀ ਇਹਦੀ ਬਹੁਤ ਚੰਗੀ ਆ ਨਾ।
ਪੈਰ ਪੂਰ ਬਹੁਤ ਚੰਗਾ ਲੱਗਿਆ ਬਾਈ, ਮਾੜੇ ਪੈਰ ਬਣਾਉਣ ਵਾਲੇ, ਉਹ ਪੈਰ ਭਾਰਾ ਭੂਰਾ ਬਹੁਤ ਹੈ।
ਹਾਂ ਹਾਂ। ਤੇ ਦੂਜੇ ਦੱਸੀ ਕਿੰਨੇ ਕੁ ਚਿਰ ਦੀ ਦੱਸੀ ਉਹਨਾਂ ਨੇ ਮਾਲਕਾਂ ਨੇ?
4.5 ਸਾਲ ਦੀ। ਹਾਂਜੀ, ਤੋਰਾ
4.5 ਸਾਲ। ਤੇ ਬਈ ਕੀ ਮੁੱਲ ਕਰਾਂਗੇ ਇਹਦਾ ਬਈ ਆਪਾਂ?
ਇਹਦਾ 75,000 ਰੁਪਇਆ ਲੈਣ ਦੇਣੀ ਹੈ ਜੀ।
ਬਸ ਠੀਕ ਆ ਨਾ ਬਾਈ।
ਹਾਂਜੀ
ਬਈ ਉਹ ਮੇਰੇ ਹਿਸਾਬ ਨਾਲ ਜਿਵੇਂ ਇਹਦੇ ਉਹ ਆ ਨਾ ਵਾਲ ਵੂਲ, ਇਹ ਤੇ ਨੀਲਾ ਨੂਲਾ ਘੋੜਾ ਛੱਡਿਆ ਹੋਇਆ, ਨੀਲਾ ਬੱਚਾ ਵੀ ਦੇ ਸਕਦੀ ਹੈ ਬਈ ਹਨਾ।
ਹਾਂਜੀ, ਮਾਰਵਾੜੀ ਵੀ ਨੀਲਾ ਵੀ ਬੱਚਾ ਦੇ ਜਿਹੜਾ ਮਰਜ਼ੀ ਘੋੜਾ ਇਹ ਤੋਂ ਛੱਡ।
ਹਾਂ ਕਿਉਂਕਿ ਜਿਵੇਂ ਆਪਾਂ ਕਹਿ ਦਈਏ ਮਾਰਕੀਟ ਨੂੰ ਬੜਾ ਹਨਾ ਨੀਲੇ ਬੱਚਿਆਂ ਦਾ ਕਰੇਜ ਆ।
ਹਾਂਜੀ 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 ਹਾਂਜੀ,
ਤੇ ਆ ਜਾ ਬਈ ਸੁਖ ਚੌਥੇ ਨੰਬਰ ਵਾਲੀ ਤੇ, ਇਹਦੀ ਕੀ ਡਿਟੇਲ ਆ ਬਈ ਇਹਦੀ?
ਇਹਦੇ ਚਾਰ ਪੈਰ ਚਿੱਟੇ, ਮੱਥੇ ਪਤਲਾ ਪਟਾ ਜੀ।
ਠੀਕ ਹੈ ਜੀ,
ਇਹ ਦੋਨੇ ਪਾਸੇ ਜੇ ਕਿਸੇ ਨੁਕਰਾ ਬੱਚਾ ਲੈਣਾ, ਨੁਕਰੇ ਵੀ ਦਿੰਦੀ ਆ।
ਠੀਕ ਹੈ ਬਾਈ,
ਬਾਕੀ ਇਹਦਾ ਰੰਗ ਸਾਰੇ ਹੀ ਮਾਰਵਾੜੀਆਂ ਵਾਲਾ, ਧੌਣ ਧੂਣ ਬਹੁਤ ਚੰਗੀ ਹੈ। ਤੇ ਮਾਰਵਾੜੀ ਤੋਂ ਬੱਚਾ ਲੈਣਾ, ਮਾਰਵਾੜੀ ਵੀ ਲੈ ਲੈ ਕੋਈ, 5 ਕਿੱਲਿਆਂ ਦੀ ਆ।
ਠੀਕ ਹੈ ਬਾਈ,
ਬੱਚਾ ਨੁਕਰਾ ਸੀ ਇਹਦੇ ਮਗਰ, ਪਹਿਲਾਂ ਵਿਸ਼ੇਰਾ ਸੀਗਾ ਜੀ।
ਠੀਕ ਹੈ ਬਾਈ।
ਹਾਂਜੀ
ਬਾਈ ਉਹ ਕਮੈਤ ਰੰਗ ਵੀ ਬਹੁਤ ਜ਼ਿਆਦਾ ਸੋਹਣਾ ਹੈ, ਜਿਵੇਂ ਕੋਮੇ ਨਹੀਂ ਕੋਈ ਹਨਾ, ਫਿੱਕਰ ਜਿਹਾ ਰੰਗ ਨਹੀਂ ਹਨਾ।
ਹਾਂਜੀ, ਤੇ ਬਾਕੀ ਇਹ ਚ ਤੋਰਾ ਬਹੁਤ ਚੰਗਾ, ਆਪਾਂ ਦਾਅਵੇ ਨਾਲ ਕਹਾਂ, ਤੋਰ ਕੇ ਵੀ ਦਿਖਾ ਦਾਂਗੇ ਵੀਡੀਓ ਚ ਇਹਨੂੰ ਆਪਾਂ, ਬਾਹਲਾ ਚੰਗਾ ਤੋਰਦੀ ਹੈ ਜੇ ਕੋਈ ਤੋਰੇ ਵਾਲਾ ਹੁੰਦਾ ਕਈ ਵਾਰ ਭਰਾ।
ਬਸ ਠੀਕ ਹੈ ਬਾਈ, ਬਸ ਠੀਕ। ਉਹ ਜੇ ਆਪਾਂ ਜੇ ਤੋਰੇ ਵਾਲਾ ਕੋਈ ਇਹਦਾ ਸ਼ਾਟ ਲਾ ਵੀ ਦੇਵਾਂਗੇ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ, ਉਹ ਕੋਈ ਨਹੀਂ, ਆਪਾਂ ਤੋਰ ਕੇ ਵੀ ਦਿਖਾ ਦਾਂਗੇ ਵੀਡੀਓ 'ਚ ਕੋਈ। ਹਾਂਜੀ,
ਤੇ ਸੁਖ ਕਿੰਨੇ ਚਿਰ ਦੀ ਹੈ ਤੇ ਕੀ ਮੁੱਲ ਮੁੱਲ ਕਰਾਂਗੇ, ਮੌਕੇ ਦੀ ਕਿਵੇਂ ਆ ਇਹ?
ਇਹਦੀ 5 ਸਾਲ ਉਮਰ ਆ, ਮੌਕੇ ਦੀ ਖਾਲੀ ਆ, ਅੰਦਰ ਦੀ ਸਾਫ ਆ, ਕੋਈ ਚੈੱਕ ਕਰਾ ਕੇ ਲੈ ਜੀ ਭਾਵੇਂ।
ਠੀਕ ਹੈ ਬਾਈ।
ਹਾਂਜੀ,
ਤੇ ਕੀ ਮੁੱਲ ਕਰਾਂਗੇ ਬਾਈ ਇਹਦਾ ਆਪਾਂ?
ਇਹਦਾ 70,000 ਰੁਪਈਆ ਜੀ।
ਇਹਦਾ 70,000 ਰੁਪਈਆ ਹਨਾ।
ਹਾਂਜੀ ਹਾਂਜੀ, ਕਰ ਲਾਂਗੇ ਮਾਣ ਤਾਣ ਮੌਕੇ ਤੇ ਹੋਰ ਵੀ।
ਬਸ ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂਜੀ
ਤੇ ਘੋੜੀ ਇਹ ਵੀ ਹਨਾ ਚੰਗੀ ਹੈ। ਬਾਕੀ ਇਹ ਬਾਈ ਜਾਨ ਖਾਮ ਵਾਲੀ ਵੀ ਹੈਗੀ ਜੇ ਕਹਿ ਦਈਏ ਹਨਾ, ਪਹਿਲੀ ਪੂਲੀ ਜੰਪ ਜੁੰਪ ਤੇ ਰਹਿਣ ਵਾਲੀ ਹੈ ਘੋੜੀ ਕਿ ਨਹੀਂ?
ਹਾਂਜੀ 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 ਹਾਂਜੀ,
ਤੇ ਆ ਜਾ ਬਾਈ ਉਹ ਤੋਂ ਅਗਲੀ ਪਿਛੇਰੀ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹ 8 ਮਹੀਨਿਆਂ ਦੀ ਹੋ ਗਈ ਵਿਸ਼ੇਰੀ ਜੀ।
ਠੀਕ ਹੈ ਬਾਈ।
ਹਾਂਜੀ,
ਤੇ ਬਾਈ ਇਹਦੀ ਕੀ ਕਿਹੜੇ ਘੋੜੇ ਦੀ ਦੱਸੀ ਹੈ ਜਾਂ ਕੋਈ ਕਿ ਨਹੀਂ ਹਲੇ ਕਨਫਰਮ ਆਪਾਂ ਨੂੰ ਬਾਈ?
ਨਹੀਂ ਇਹ ਹੈ ਗਾਰੰਟੀ ਨਾਲ, ਗੋਲਡਨ ਰੌਕ ਦਾ ਘੋੜਾ ਬੱਚਾ ਸੀਗਾ ਜੀ, ਤਾਰੇ ਡਾਕਟਰ ਕੋਲੇ, ਮੱਲੇ ਵਾਲੇ ਕੋਲੇ, ਉਹਦੀ ਆ ਗਾਰੰਟੀ ਨਾਲ ਆ ਜੀ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਜੀ।
ਗੋਲਡਨ ਰੌਕ ਦੀ ਪੋਤੀ ਆ, ਜਿਹੜਾ ਤਾਰੇ ਕੋਲੇ ਸੀ, ਮੱਲੇ ਵਾਲੇ ਕੋਲੇ ਘੋੜਾ, ਉਹਦੀ ਆ ਜੀ। ਬੱਚਾ ਦੋ ਦੰਦ ਸੀ, ਬੱਚੇ ਬੁੱਚੇ ਉਹਦੇ ਪੂਰੇ ਚੰਗੇ ਆਏ।
ਬਾਈ ਬਛੇਰੀ ਦਾ ਹਨਾ ਕੱਟ ਕੰਡੀਸ਼ਨ ਬਹੁਤ ਸੋਹਣੀ ਆ ਹਨਾ।
ਬਾਕੀ ਕੱਟ ਕੰਡੀਸ਼ਨ ਵੀ ਸੋਹਣੀ ਹੈ ਤੇ ਬਾਕੀ ਕੱਦ ਬਹੁਤ ਕਰੂਗੀ ਆ, ਘੋੜੀਆਂ ਦੇ ਬਰਾਬਰ ਹੋਈ ਖੜੀ ਆ ਹੁਣ ਵੇਖ ਲਓ ਤੁਸੀਂ। ਹਜੇ ਸਾਰੀ ਉਮਰ ਇਹਦੀ ਉਮਰ 8.5 ਮਹੀਨੇ 8 ਹੋਈ ਹੈ ਜੀ ਇੱਥੇ।
ਹਾਂ ਬਿਲਕੁਲ ਹਨਾ ਬਾਈ।
ਹਾਂਜੀ, ਛਿਗੜੀ ਹਜੇ ਬਰਾਬਰ ਨਹੀਂ ਕਰੀ ਬੱਚੀ ਨੇ।
ਬਸ ਠੀਕ ਹੈ ਨਾ ਬਾਈ।
ਤੇ ਮਾਂ ਦੀ ਹਾਈਟ ਇਹਦੀ 63 ਇੰਚ ਆ ਜੀ, ਉਹ ਗਾਰੰਟੀ।
ਅੱਛਾ, ਮਾਂ ਵੀ ਬਹੁਤ ਚੰਗੀ ਹੈ ਬਾਈ।
ਹਾਂਜੀ, ਮਾਂ ਕਮੈਤ ਰੰਗ ਦੀ ਬਹੁਤ ਚੰਗੀ ਆ, 63 ਇੰਚ ਮਾਂ ਦੀ ਕੱਦ ਹੈ ਇਹਦੀ।
ਠੀਕ ਹੈ ਬਾਈ। ਤੇ ਸੁਖ ਇਹਦਾ ਫਿਰ ਮੁੱਲ ਬਾਈ ਕੀ ਕਰੇਗਾ ਇਹਦਾ?
ਇਹਦਾ ਲੱਖ ਰੁਪਈਆ ਜੀ।
ਇਹਦਾ 1 ਲੱਖ ਰੁਪਈਆ।
ਹਾਂਜੀ, ਇਹਦਾ ਲੱਖ ਰੁਪਈਆ ਕਰਦੇ ਆ, ਮਾਣ ਤਾਣ ਇਹਦਾ ਵੀ ਕਰ ਲਾਂ।
ਬਸ ਠੀਕ ਹੈ ਨਾ ਬਾਈ, ਜਾਇਜ਼ ਕਰਕੇ ਤੁਸੀਂ। ਬਾਕੀ ਜਰਦੀ ਜੁਰਦੀ ਦੇਖੋ ਬਛੇਰੀ ਦੀ ਹਨਾ, ਪੈਰ ਪੂਰ ਦੇਖੋ ਤੇ ਹਾਂ ਤੇ ਬਾਕੀ ਜਾਣੀ ਕਿ ਊਂ ਵੀ ਬਾਈ ਜਿਹੜੀ ਚਮਕ ਦਮਕ ਵਾਲੀ ਹੈ, ਜਿਹੜੀ ਆਪਾਂ ਕੋਈ ਫਿੱਕੀ ਨਹੀਂ ਕਹਿ ਸਕਦੇ ਇਹਨੂੰ ਬਛੇਰੀ ਨੂੰ ਹਨਾ।
ਦੋ ਪੈਰ ਆਈ ਚਿੱਟੇ ਦੇ ਮਗਰਲੇ ਤੇ ਮੱਥੇ ਫੁੱਲ ਆ ਇਹਦੇ, ਕੰਨ ਕੁੰਨ ਦਿਖਾ ਦੇ। ਹਾਂ, ਧੌਣ ਧੂਣ ਬਹੁਤ ਸੋਹਣੀ ਆ, ਬਸ਼ੀਰ ਚ ਬਰੀਕੀਆਂ ਬਹੁਤ ਆ ਜੀ। ਉਮਰ 8.5 ਮਹੀਨੇ ਆ, ਇਹ 58 ਤੋਂ ਬਾਹਰ ਹੋਇਆ ਹਾਈਟ ਕਰੀ ਖੜੀ ਆ ਜੀ। ਹਾਂਜੀ,
ਹਾਂ ਵੀ ਇਹਨੇ ਬਹੁਤ ਵੱਡੀ ਘੋੜੀ ਬਣਨਾ ਬਾਈ, ਆਪਦੇ
64 ਇੰਚ 63 64 ਇੰਚ ਆਰਾਮ ਨਾਲ ਬਣ ਜਾਣੀ ਹੈ ਜੀ। ਮਾਂ ਬਹੁਤ ਵੱਡੀ ਆ, ਬਾਕੀ ਪਿਓ ਚੰਗਾ ਗੋਲਡਨ ਰੌਕ ਦਾ ਹੀ ਬੱਚਾ ਉਹਦੇ ਕੋਲ ਤਾਰੇ ਕੋਲੇ ਉਹਦੀ ਹੈ।
ਆਰਾਮ ਨਾਲ ਬਣ ਜਾਣੀ ਆ। ਬਸ ਠੀਕ ਆ ਨਾ ਬਾਈ, ਇਹਦਾ ਆਪਾਂ ਮੁੱਲ ਪੂਰਾ 1 ਲੱਖ ਕੀਤਾ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਆ ਜਾ ਬਾਈ ਉਸ ਤੋਂ ਗਾਂਹ ਅਗਲੀ ਜਿਹੜੀ ਹੈ ਨਾ ਘੋੜੀ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹਦੀ 6 ਸਾਲ ਉਮਰ ਆ ਜੀ, 61 ਇੰਚ ਹਾਈਟ ਆ ਫੀਤੇ ਵਾਲੀ ਇਹਦੀ, ਮੱਥੇ ਫੁੱਲ ਆ, ਇੱਕ ਪੈਰ ਚਿੱਟਾ ਇਹਦਾ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਮੌਕੇ ਤੇ ਇਹ ਵੀ ਖਾਲੀ ਆ ਜੀ। ਹਾਂਜੀ, ਅੰਦਰ ਦੀ ਸਾਫ ਆ ਜੀ, ਕੋਈ ਚੈੱਕ ਕਰਾ ਕੇ ਲੈ ਜੇ, ਅੰਦਰ ਦੀ ਆਪਣੀ ਗਾਰੰਟੀ ਇਹਦੀ ਪੂਰੀ।
ਅੰਦਰ ਅੰਦਰ ਦੀ ਬਾਈ ਓਕੇ ਜਮਾ। ਤੇ ਸੁਖ ਵੀਰੇ ਜਿਵੇਂ ਆਪਾਂ ਹਾਈਟ ਵਗੈਰਾ ਬੋਲੀ ਜਾਂਦੇ ਆ ਘੋੜੀਆਂ ਦੀ ਹਨਾ, ਕਈ ਵਾਰੀ ਕਿਉਂਕਿ ਆਪਣਾ ਕੰਮ ਹੈਗਾ ਆਨਲਾਈਨ ਹੀ ਹਨਾ, ਤੇ ਕੋਈ ਸੱਜਣ ਆਉਂਦਾ ਏ ਉਹਦਾ ਕੋਈ ਟਾਈਮ ਤਾਂ ਨਾ ਖਰਾਬ ਹੋਊ ਬਾਈ ਜਿਹੜਾ।
ਹਾਂਜੀ ਹਾਂਜੀ ਹਾਂਜੀ। ਨਾ ਜੀ ਨਾ, ਅੱਗੇ ਸਾਰੀਆਂ ਆਨਲਾਈਨ ਭੇਜੀਆਂ ਆਪਾਂ, ਇੱਕ ਦੋ ਕੁ ਜਨਵਰੀ ਆਏ ਆ ਬੰਦੇ ਵੇਖਣ, ਬਾਕੀ ਸਾਰੇ ਉਹਨਾਂ ਨੇ ਪੈਸੇ ਪਾ ਦਿੱਤੇ ਤੇ ਆਪਾਂ ਘੋੜੀਆਂ ਭੇਜਤੀਆਂ।
ਬਸ ਠੀਕ ਆ ਨਾ ਵੀ, ਠੀਕ ਆ ਬਾਈ, ਬਸ ਠੀਕ ਆ ਨਾ ਵੀ, ਕਿਉਂਕਿ ਜਿਹੜੀ ਚੀਜ਼ ਵੀਡੀਓ 'ਚ ਬੋਲੀ ਜਾਵੇ ਜੇ ਘੱਟ ਆ ਤਾਂ ਪੂਰਾ ਘੱਟ ਬੋਲੀ ਜਾਵੇ ਹਨਾ, ਕਿਉਂਕਿ ਉਹਦੇ ਨਾਲ ਬੰਦੇ ਨੂੰ ਵੀ ਨਹੀਂ ਦੁੱਖ ਲੱਗਦਾ ਅਗਲੇ।
ਹਾਂਜੀ ਹਾਂਜੀ ਹਾਂਜੀ। ਇੱਕ ਤਾਂ ਆਪਣਾ ਹਾਈਟ ਦਾ ਨਾ ਝੂਠ ਹੋਊਗਾ ਜੀ, ਕੋਈ ਆ ਕੇ ਭਾਵੇਂ ਮਿਣ ਕੇ ਵੇਖ ਲਿਆ ਆ ਕੇ। ਇੱਕ ਜਿਹੜੀ ਗੱਲ ਅੰਦਰ ਅੰਦਰ ਦੀ ਸਾਫ ਵਾਲੀ ਕਹਿ ਦੀ, ਜੇ ਸਾਫ ਆ ਸਾਫ ਕਵਾਂਗੇ, ਜਿਹੜੀ ਜਿਵੇਂ ਹੋਈ ਉਵੇਂ ਕਵਾਂਗੇ।
ਬਸ ਠੀਕ ਆ। ਸੋ ਕਿ ਇਹ ਮੌਕੇ ਦੀ ਬਾਈ ਕਿਵੇਂ ਬਾਈ?
ਹਾਂਜੀ, ਇਹ ਵੀ ਮੌਕੇ ਦੀ ਖਾਲੀ ਆ, ਤੁਰਦੀ ਤੁਰਦੀ ਬਹੁਤ ਸੋਹਣਾ ਘੋੜੀ ਇਹ ਵੀ।
ਠੀਕ ਆ ਬਾਈ।
ਹਾਂਜੀ,
ਤੇ ਇਹਦਾ ਬਾਈ ਕੀ ਫਰਕ ਕਰਾਂਗੇ ਮੁੱਲ ਬਾਈ?
ਇਹਦਾ 1,15,000 ਰੁਪਇਆ ਕਰਦੇ ਆ ਜੀ, ਮੌਕੇ ਤੇ ਮਾਣ ਤਾਣ ਕਰ ਲਾਂਗੇ।
ਬਸ ਠੀਕ ਹੈ।
60
ਮੈਨੂੰ ਐ ਲੱਗਾ ਬਈ ਵੀ ਇਹ ਘੋੜੀ ਦਾ ਮੁੱਲ ਜ਼ਿਆਦਾ ਹੋਊ ਜਿੱਥੇ ਤੱਕ।
ਜੜਤੀ ਜੁੜਤੀ ਬਹੁਤ ਸੋਹਣੀ, ਪੁੜਾ ਪੜਾ ਵੇਖੋ ਕਿੰਨਾ ਚੱਕਮਾ, ਸੁੰਬ ਸੁੰਬ ਬਹੁਤ ਚੰਗਾ ਲੱਗਿਆ, ਆਲੀਸ਼ਾਨ ਲੈਣ ਦੀ ਨਾਲੇ।
ਹਾਂ ਬਾਕੀ ਹਾਂ ਪੈਰ ਪੂਰ ਜਿਵੇਂ ਆਪਾਂ ਕਹਿ ਦਈਏ ਪੂਰੇ ਹਨਾ, ਸੋਹਣੇ ਪੈਰ ਪੂਰ ਜਿਹੜੇ ਪਏ ਆ, ਬਾਕੀ ਜਾਣ ਵਾਲੀ ਹੈ।
ਹਾਂਜੀ, ਬਾਕੀ ਬਹੁਤ ਸੋਹਣਾ ਤੁਰਦੀ, ਬਹੁਤ ਵਧੀਆ ਤੋਰਾ ਇਹ ਚ ਵੀ, ਕੰਨ ਕੁੰਡੀ ਵਾਲਾ ਲੱਗਿਆ, ਮੱਥੇ ਫੁੱਲ, ਇੱਕ ਪੈਰ ਚਿੱਟਾ, ਸੁੰਬ ਸੁੰਬ ਬਹੁਤ ਚੰਗਾ ਘੋੜੀ ਦਾ ਇਹਦਾ।
ਤੋਰੇ ਤਾਰੇ ਦੀ ਬਾਈ ਕਿਵੇਂ ਜਮਾ? ਬਸ ਠੀਕ ਆ ਬਾਈ।
ਹਾਂਜੀ,
ਤੇ ਇਹਦੀ ਬਾਈ ਉਹ ਕਿੰਨੀ ਦੱਸਿਆ ਜਾਣੀ ਕਿ ਉਮਰ ਕਿੰਨੀ ਕੁ ਅੰਦਾਜ਼ਾ ਇਹਦਾ?
ਉਮਰ 6 ਸਾਲ ਆ ਜੀ ਇਹਦੀ।
6 ਸਾਲ ਹਨਾ।
ਹਾਂਜੀ, ਪਹਿਲਾਂ ਬਛੇਰੀ ਸੀ ਇਹਦੇ ਮਗਰ ਮੱਥੇ ਪਟੇ ਦੀ, ਮਾਲਕਾਂ ਕੋਲ ਹੀ ਖੜੀ ਆ, ਉਹ ਵੀ ਆਪਾਂ ਫੋਟੋ ਮੰਗਾ ਦਿਆਂ ਕੋਈ ਜੇ ਕੋਈ ਚਾਹੀਦੀ ਹੋਈ।
ਤੇ ਬਸ ਠੀਕ ਆ ਨਾ ਬਾਈ। ਠੀਕ ਆ, ਬਸ ਠੀਕ ਆ ਨਾ ਬਾਈ।
ਹਾਂਜੀ,
ਆ ਉਹਦੇ ਨਾਲ ਇਹ ਵੀ ਪਤਾ ਲੱਗਦਾ ਵੀ ਕਿੰਨੇ ਕੁ ਚਿਰ ਦੀ ਸੂਈ ਵੀ ਆ ਨਾ।
ਸੂਈ ਨੂੰ ਹੋ ਗਈ 4 ਕੁ ਮਹੀਨੇ, 3-4, ਉਹ ਛਿਲੇ ਚ ਬੰਦੇ ਮਿਲਾਉਂਦੇ ਨਹੀਂਗੇ, ਉਹਨਾਂ ਨੇ ਮੇਟ ਨਹੀਂ ਕਰਾਈ ਗੀ, ਅੰਦਰ ਦੀ ਸਾਫ ਆ, ਆਪਣੀ ਚੈੱਕ ਕਰਾਈ ਵੀ ਨਾਲ ਡਾਕਟਰ ਤੋਂ, ਇਹ ਕੋਈ ਬੰਦਾ ਕਰਾ ਕੇ ਵੀ ਲੈ ਜਾਵੇ, ਇਹਦੀ ਗਾਰੰਟੀ।
ਬਸ ਠੀਕ, ਠੀਕ ਹੈ ਬਾਈ, ਠੀਕ ਹੈ ਬਾਈ। ਉਹਨਾਂ ਨੇ ਯਾਨੀ ਕਿ ਬੱਚਾ ਲਾ ਲਿਆ ਤੇ ਘੋੜੀ ਗਾਂ ਉਹਨਾਂ ਨੇ ਦੇ ਦਿੱਤੀ ਹੈ ਨਾ ਬਾਈ।
ਬਸ਼ੇਰੀ ਰੱਖ ਲਈ। ਹਾਂਜੀ, ਉਹਨਾਂ ਨੇ।
ਬਸ ਠੀਕ ਆ ਨਾ ਬਾਈ।
ਹਾਂਜੀ,
ਤੇ ਆਜੋ ਬਾਈ ਉਸ ਤੋਂ ਗਾਂ ਜਿਹੜਾ ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹਦੀ 61 ਇੰਚ ਹਾਈਟ ਆ ਜੀ ਫੀਤੇ ਵਾਲੀ।
ਠੀਕ ਆ ਬਾਈ,
ਹਾਂਜੀ, ਤੇ ਤਿੰਨ ਪੈਰ ਚਿੱਟੇ ਆ, ਬਾਕੀ ਸਾਰੇ ਕਾਲਾ, ਸਵਾਰੀ ਸੂਰੀ ਦਾ ਵਧੀਆ ਸਾਫ, ਸਾਂਭਣ ਵਾਲਾ ਘੋੜਾ, ਥੋੜਾ ਲਿੱਸਾ ਜੀ।
ਠੀਕ ਹੈ ਬਾਈ।
ਹਾਂਜੀ।
ਬਾਈ 61 ਇੰਚ ਮੈਂ ਕਹਿੰਦਾ ਵੀ ਕੰਡੀਸ਼ਨ ਕੰਡੂਸ਼ਨ ਥੋੜੀ ਜਿਹੀ ਜਾਣੀ ਕਿ ਲਿੱਸਾ ਜ਼ਰੂਰ ਆ, ਪਰ ਉਹ ਹੈ ਕਿਸੇ ਚੰਗੇ ਘੋੜੇ ਦਾ ਹੀ ਹੈ ਨਾ।
ਬਣਤਰਾਂ ਬਹੁਤ ਚੰਗੀਆਂ, ਹਾਂਜੀ, ਕੰਨ ਕੁੰਡੀ ਵਾਲਾ, ਧੌਣ ਧੂਣ ਬਹੁਤ ਚੰਗੀ ਹੈ, ਬਾਕੀ ਭਾਅ ਬਹੁਤ ਲੋਟ ਇਹਦਾ।
ਠੀਕ ਹੈ ਬਾਈ।
55,000 ਰੁਪਇਆ ਕਰਦੇ ਆ ਇਹਦਾ ਭਾਅ ਜੀ, ਮਾਣ ਤਾਣ ਹੋਰ ਵੀ ਵਿੱਚੋਂ ਕਰ ਲਾਂਗੇ ਕੋਈ।
55,000 ਰੁਪਏ। ਤੇ ਬਾਈ ਉਹ ਕਿਵੇਂ ਦੰਦਾਂ ਦੁੰਦਾਂ ਚ ਬਾਈ?
ਹਾਂਜੀ ਹਾਂਜੀ। ਚਾਰ ਦੰਦ ਆ ਜੀ।
ਚਾਰ ਦੰਦ ਹੋ ਗਿਆ।
ਹਾਂਜੀ, ਚਾਰ ਦੰਦ ਜੀ।
ਤੇ ਇਹਦਾ ਮੁੱਲ ਆਪਾਂ ਕੀਤਾ ਏ 55,000।
55,000 ਰੁਪਇਆ ਜੀ।
ਲਾਈ ਮਤਲਬ
55 ਚ ਵੀ ਕਰ ਲਾਂਗੇ ਮਾਣ ਤਾਣ, ਕੋਈ ਨਹੀਂ, ਜਿਵੇਂ ਕੋਈ ਕਹੂਗਾ ਉਵੇਂ ਕਰ ਲਾਂਗੇ ਇਹਦਾ।
ਬਸ ਠੀਕ ਆ ਨਾ ਬਾਈ। ਬਾਈ ਜਿਵੇਂ ਕਈ ਵਾਰੀ ਸੁੱਖ ਅੱਗੇ ਵੀ ਹਨਾ ਬਈ ਮੈਨੂੰ ਵੀ ਫੋਨ ਲਾਉਂਦੇ ਸੀ ਬੰਦੇ, ਜਿਵੇਂ ਕਿ ਇਹ ਜਿਹੜਾ ਵਛੇਰਾ ਏ ਇਹ ਕਦੇ ਘੋੜੀ ਤੇ ਛੱਡਿਆ ਤਾਂ ਨਹੀਂ, ਜਿਵੇਂ ਕਈ ਵਾਰੀ ਚੜਾਉਣ ਵਾਲਿਆਂ ਨੇ ਦੇਣਾ ਹੁੰਦਾ ਬਾਈ।
ਹਾਂਜੀ। ਨਾ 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 ਨਾ, ਘੋੜੀ ਘਾੜੀ ਵਾਲੀ ਆਪਣੀ ਗਾਰੰਟੀ ਨਾ ਇਹੀ ਤੇ ਨਾ ਹੀ ਆਹ ਵਛੇਰਾ ਛੱਡਿਆ, ਉਹਦਾ ਦੋ ਦੰਦ ਆ, 2.5 ਸਾਲ ਦਾ ਹੀ ਹੋਊਗਾ।
ਠੀਕ ਆ ਵੀ ਇਹ ਹਲੇ ਛੱਡਿਆ ਨਹੀਂ ਹਨਾ, ਜਿਵੇਂ ਕਈ ਵਾਰੀ ਕਿਸੇ ਬੰਦੇ ਨੇ ਫੋਨ ਲਾਉਂਦੇ ਬਈ ਯਾਰ ਕੋਈ ਭਾਲ ਆ ਜਿਵੇਂ ਹਨਾ ਚੰਗਾ ਵਛੇਰਾ ਹਨਾ।
ਇਹ ਵੀ ਨਹੀਂ ਛੱਡਿਆ। ਹਾਂਜੀ, ਇਹ ਬੰਦਿਆਂ ਨੇ ਜੀ ਲਿਆ ਸੀ ਸ਼ੌਂਕ ਵਾਸਤੇ, ਉਹਨਾਂ ਨੇ ਤਾਂ ਬਸ ਸਵਾਰੀ ਸਵੂਰੀ ਕਰਦੇ ਸੀ, ਮੁੜ ਕੇ ਉਹਨਾਂ ਨੇ ਸਾਂਭਿਆ ਸੁੰਭਿਆ ਨਹੀਂ ਚੱਜ ਨਾਲ। ਘੋੜੀ ਘਾੜੀ ਤਾਂ ਜਮਾਂ ਹੀ ਨਹੀਂ ਨੇੜੇ ਕੀਤੇ ਦੋਨੇ ਇਹ।
ਠੀਕ ਆ ਬਾਈ, ਬਸ ਠੀਕ ਆ ਨਾ ਬਾਈ।
ਜਿਹੜੀ ਗੱਲ ਹੋਊਗੀ ਆਪਾਂ ਉਹੀ ਦੱਸਾਂ, ਜੇ ਛੱਡਿਆ ਉਹ ਛੱਡਿਆ ਵੀ ਦੱਸ ਦਿਆਂਗੇ।
ਹਾਂ ਵੀ ਉਹ ਤਾਂ ਕੋਈ ਇਹ ਚ ਕਿਹੜੀ ਗੱਲ ਆ ਹਨਾ,
ਹਾਂਜੀ, ਹੁਣ ਆਇਆ ਜੀ ਅਗਲੇ ਨੇ ਕਈ ਵਾਰ ਚੜਾਉਣਾ ਹੁੰਦਾ ਸ਼ਰਧਾ ਨਾਲ, ਆਪਾਂ ਛੱਡਿਆ ਘੋੜਾ ਦੇ ਦਈਏ, ਇਹ ਗੱਲ ਗਲਤ ਹੈ ਜੀ।
ਗਲਤ ਹੋ ਜਾਂਦੀ ਹੈ ਨਾ।
ਹਾਂਜੀ ਹਾਂਜੀ
ਬਾਕੀ ਯਾਰ ਹਾਈਟ ਹੈ ਬਾਈ ਸੁੱਖ ਦੂਜੀਆਂ ਘੋੜੀਆਂ ਦੇ ਨਾਲ ਆਇਆ ਹਨਾ, ਤੇ ਇਹਦੀ ਹਾਈਟ ਤੁਸੀਂ ਵੈਸੇ ਹੀ ਆਪ ਹੀ ਆਈਡੀਆ ਲਾ ਲਓ ਵੀ ਹਨਾ ਇਹ ਕਿੰਨਾ ਜਾਣੀ ਕਿ ਚੰਗਾ ਏ।
ਹਾਂ
ਬਾਕੀ ਕੰਨ ਕੁੰਨ ਦਾ ਤੁਸੀਂ ਦੇਖ ਲਓ ਹਨਾ।
ਹਾਂਜੀ
ਤੇ ਇਹ ਹੁਣ ਲਾਸਟ ਤੇ ਆ ਗਿਆ ਹਨਾ ਆਪਣੇ ਕੋਲੇ ਬਾਈ। ਇਹਦੀ ਬਾਈ ਕੀ ਡਿਟੇਲ ਆ, ਕਿੰਨੇ ਕੁ ਚਿਰ ਦਾ ਏ, ਕਿਵੇਂ ਘੋੜੇ ਘਾੜੇ ਦਾ ਪਤਾ ਜਾਂ ਕੀ ਸਾਰੀ ਗੱਲਬਾਤ ਇਹਦੀ ਬਾਈ?
ਹਾਂਜੀ। ਇਹ 2.5 ਸਾਲ ਦਾ ਹੋ ਗਿਆ ਜੀ, 2.5 ਤੋਂ 3 ਸਾਲ ਦੇ ਵਿੱਚ ਹੀ ਹੈ ਜੀ।
ਠੀਕ ਆ ਬਾਈ,
ਘੋੜੇ ਚੰਗੇ ਦਾ ਹੀ ਹੋਊਗਾ ਜੀ, ਇਹਦਾ ਰੇਟ ਹੀ ਬਸ ਕੁੱਤੇ ਦੇ ਮੁੱਲ ਜਿੰਨਾ ਹੀ ਹੈ ਜੀ, ਬਾਹਲਾ ਜਾਇਜ਼ ਰੇਟ ਹੈ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ,
ਤੇ ਬਾਈ ਕਿੰਨੇ ਚਿਰ ਦਾ ਇਹ ਦੱਸਿਆ ਇਹ?
ਇਹ 20,000 ਦੇ ਦੇ ਦਾਂਗੇ ਆਪਾਂ ਜੀ।
ਆਪਾਂ 20,000 ਦਾ ਦੇ ਦੇਣਾ ਹੈ।
ਹਾਂਜੀ, 20 ਦੇ ਦੇ ਦਾਂਗੇ। ਸਵਾਰੀ ਵੀ ਕਰਾਉਂਦਾ ਵਧੀਆ, ਚਾਰੇ ਪੈਰ ਚਿੱਟੇ, ਮੱਥੇ ਪੜਾ, ਚੰਬਾ ਬੱਚਾ, ਕੰਨ ਕੁੰਨ ਕੁੰਡੀ ਵਾਲਾ ਬਹੁਤ ਚੰਗਾ ਲੱਗਿਆ ਇਹਦੇ ਵੀ।
ਠੀਕ, ਵਾਹ ਠੀਕ ਆ ਨਾ।
ਹਾਂਜੀ,
ਕਿਉਂਕਿ ਮਾੜਾ ਜਿਹਾ ਖੋਲੀ ਬਈ ਇਹਦਾ ਕੰਨ ਆਪਾਂ ਮਾੜਾ ਦਿਖਾ ਵੀ ਦਿੰਦੇ ਆ ਹਨਾ, ਥੋੜਾ ਜਿਹਾ ਸਾਈਡ ਤੇ ਖੜਾ ਇਹ।
ਥੋੜਾ ਲਿੱਸਾ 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 ਹੀ ਆਈ ਥੋੜਾ ਹੀ ਬੱਚਾ, ਸਾਂਭਣ ਵਾਲਾ, ਜੇ ਕਿਸੇ ਨੇ ਸਵਾਰੀ ਸੂਰੀ ਨੂੰ ਲੈਣਾ ਵਧੀਆ ਘੋੜਾ ਬਣ ਜਿੱਤੇ ਮੂਹਰੇ
ਵਾਹ ਠੀਕ ਆ ਨਾ। ਹਾਂ ਬਸ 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 ਇੱਥੇ ਖੜਾ ਦਈਏ। ਹਾਂ ਤੁਸੀਂ ਦੇਖੋ ਨਾ ਕੰਨ ਕੜੀ ਨਾ। ਇਹ ਬਈ ਕੀ ਕਰਾਂਗੇ ਮੁੱਲ ਇਹਦਾ ਆਪਾਂ?
20,000 ਰੁਪਈਆ ਹੀ ਹੈ ਜੀ।
ਲੈ 20,000 ਰੁਪਏ ਕਰਾਂਗੇ।
20,000 ਚ ਤਾਂ ਕੋਈ ਨਹੀਂ ਆਉਂਦਾ ਅੱਜ ਕੱਲ। ਹਾਂਜੀ, ਇੰਨੀ ਕੁ ਤਾਂ ਮੀਟਿੰਗ ਫੀਸ ਹੀ ਹੋਈ ਪਈ ਹੈ ਘੋੜਿਆਂ ਦੀ।
ਮੈਂ ਠੀਕ ਆ ਬਾਈ, ਬੱਲ ਲਾ ਕੇ ਨਹੀਂ ਬਿਲਕੁਲ ਬਿਲਕੁਲ ਬਾਈ, ਘੋੜਿਆਂ ਦੀ ਜਿਹੜੇ ਹਿਸਾਬ ਨਾਲ ਫੀਸ ਆ ਉਹ ਵੀ ਨਹੀਂ ਹੁੰਦੀ ਕਿ ਨਹੀਂ।
ਹਾਂਜੀ
ਤੇ ਵੀਰੇ ਜਾਣੀ ਕਿ ਬਹੁਤ ਵਧੀਆ ਲੱਗਿਆ ਹਨਾ, ਆਪਾਂ ਰੇਟ ਵੀਡੀਓ ਦੇ ਵਿੱਚ ਹੀ ਕਰਤਾ ਹਨਾ।
ਹਾਂਜੀ ਹਾਂਜੀ
ਤੇ ਬਈ ਰੇਟ ਆਪਾਂ ਸਾਰਿਆਂ ਦੇ ਤਕਰੀਬਨ ਤਕਰੀਬਨ ਦੱਸ ਹੀ ਦਿੱਤੇ ਹਨਾ ਬਾਈ।
ਹਾਂਜੀ, ਸਾਰਿਆਂ ਨੇ ਦੱਸਤੇ ਜੀ।
ਤੇ ਬਈ ਜੇ ਆਪਾਂ ਗੱਲਬਾਤ ਕਰ ਲਈਏ, ਕੋਈ ਸੱਜਣ ਫੋਟੋ ਵੀਡੀਓ ਮੰਗਾਉਂਦਾ, ਕੀ ਉਹਦਾ ਹਨਾ ਹਿਸਾਬ ਕਿਤਾਬ ਆ, ਜਿਵੇਂ ਅੱਗੇ ਪਿਛਲੀ ਵਾਰੀ ਵੀਡੀਓ ਕਰਨੀ।
ਹਾਂਜੀ, ਅੱਗੇ ਨਾ ਬਹੁਤ ਫੋਨ ਆਏ ਆਪਾਂ ਨੂੰ, ਨਜਾਇਜ਼ ਹੀ ਬਹੁਤ ਫੋਨ ਆਏ ਆ ਘੋੜੀਆਂ ਦੇ, ਤੇ ਉਹਦਾ ਪਹਿਲੇ ਦੂਜੇ ਫੋਨਾਂ ਦੀ ਸੇਲ ਹੋ ਗਈਆਂ ਸਾਰੀਆਂ।
ਠੀਕ ਹੈ ਬਾਈ,
ਹੁਣ ਕਈ ਵੀਰ ਕਹਿੰਦੇ ਵਿੱਚ ਫੋਟੋ ਪਾ ਦਿਓ, ਇਹਦੀ ਵੀਡੀਓ ਪਾ ਦਿਓ ਮੂਹਰੋਂ ਹੁਣ ਦੀ ਤੋਰ ਕੇ, ਉਹਦਾ ਆਪਾਂ ਕਸਰ ਛੱਡੀ ਨਹੀਂ ਆ, ਤੁਹਾਡੇ ਸਾਹਮਣੇ ਸਾਰਾ ਦਿਖਾਤੇ ਆ ਪੈਰ ਤੋਂ ਲੈ ਕੇ ਸਿਰ ਤੱਕ ਘੋੜੀ।
ਠੀਕ ਹੈ ਬਾਈ, ਹਾਂ ਹਾਂ
ਹਾਂਜੀ, ਇਹ ਚ ਵੀਡੀਓ ਵਾਲਾ ਤਾਂ ਕੋਈ ਹੁੰਦਾ ਨਹੀਂ, ਇੱਕ ਸਾਡੇ ਕੋਲ ਟਾਈਮ ਬਹੁਤ ਖਿੱਚਵਾਂ ਹੁੰਦਾ ਜੀ। ਹੁਣ ਆਇਆ ਜਾਨਵਰ ਪੂਰੇ ਕਰਨੇ ਹੁੰਦੇ ਆ, ਹੁਣ ਇਹ ਵਿਕ ਜਾਣੇ ਆ ਇੱਕ ਅੱਧੇ ਦਿਨ ਤੱਕ, ਆਪਾਂ ਵੀਡੀਓ ਪਾਤੀ, ਮੁੜ ਕੇ ਜਾਨਵਰ ਫਾਰਮ ਤੇ ਹੁੰਦਾ ਨਹੀਂ, ਲਿਆ ਭਾਲਣੇ ਪੈਂਦੇ, ਵੀਡੀਓ ਦਾ ਟਾਈਮ ਨਹੀਂ ਹੁੰਦਾ ਸਾਡੇ ਕੋਲ ਜੀ।
ਠੀਕ ਹੈ ਬਾਈ, ਹਾਂ ਬਿਲਕੁਲ ਹਨਾ ਵੀ।
ਹਾਂਜੀ
ਦਰਸ਼ਕ ਵੀਰੋ, ਰੇਟ ਵੀਡੀਓ ਦੇ ਵਿੱਚ ਕਰਨ ਦਾ ਬਾਈ ਉਹਨਾਂ ਦਾ ਮਕਸਦ ਹੀ ਇਹ ਆ ਵੀ ਤੁਸੀਂ, ਕਿਉਂਕਿ ਮੇਰੇ ਹਿਸਾਬ ਨਾਲ ਮੈਨੂੰ ਨਹੀਂ ਲੱਗਿਆ ਵੀ ਮਾਰਕੀਟ ਦੇ ਹਿਸਾਬ ਨਾਲ ਸਾਰੇ ਜਾਨਵਰ ਹੀ ਭਾਅ ਦੇ ਵਿੱਚ ਆ।
ਹਾਂਜੀ
ਜੇ ਆਪਾਂ ਗੱਲਬਾਤ ਕਰੀਏ ਜਿਹੜੀ ਘੋੜੀਆਂ ਦੀ ਉਦਾਂ ਦੀ ਕੰਡੀਸ਼ਨ ਆ, ਬਾਈ ਨੇ ਉਦਾਂ ਦੇ ਮੁੱਲ ਕੀਤੇ ਆ।
ਹਾਂਜੀ ਹਾਂਜੀ
ਜਿਹੜੀ ਜਿਵੇਂ ਹੁਣ ਬਸ਼ੇਰੀ ਬਾਈ ਕੋਲੇ ਬਹੁਤ ਚੰਗੀ ਟੌਪ ਦੀ ਬਸ਼ੇਰੀ ਖੜੀ ਆ, ਉਹਦਾ ਮੁੱਲ ਵੀ ਬਾਈ ਨੇ ਬਿਲਕੁਲ ਜਾਇਜ਼ ਕੀਤਾ। ਜੇ ਸੌਖਾ ਗੱਲਬਾਤ ਕਰ ਲਈਏ 51 75,000 ਦਾ ਘੋੜੇ ਦੀਆਂ ਫੀਸ ਆ ਬਾਈ,
ਹਾਂਜੀ। ਉਹਦੇ ਪਿਓ ਦੀ 41,000 ਫੀਸ ਹੈ ਜੀ। ਹਾਂਜੀ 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 ਹਾਂਜੀ।
ਫੀਸ ਆ, ਕਿਉਂਕਿ ਅਗਲੇ ਨੇ ਪਹਿਲਾਂ ਮਲਾਈ, ਫਿਰ ਜਾ ਕੇ ਘੋੜੀ ਸਾਂਭੀ ਹਨਾ, ਫਿਰ ਸਾਲ ਸਹੀ ਬਾਅਦ ਉਦੋਂ ਬਾਅਦ ਫਿਰ ਵੀ 8 ਮਹੀਨਿਆਂ ਦੀ ਕਰਕੇ ਆਪਾਂ ਨੂੰ ਦਿੱਤੀ ਹੈ ਕਿ ਨਹੀਂ?
ਬਾਕੀ ਗੱਲ ਐ, ਜੇ ਕਿਸੇ ਨੂੰ ਕੋਈ ਮਾੜਾ ਮੋਟਾ ਡਾਊਟ ਲੱਗਦਾ, ਕਦੋਂ ਮਰਜੀ ਆਪਣੇ ਫਾਰਮ ਤੇ ਆ ਕੇ ਆਪਦੀ ਸ਼ੱਕ ਕੱਢ ਲੈ, ਵੇਖ ਕੇ ਲਿਜਾਵੇ ਜਿਹਨੂੰ ਕੋਈ ਮਾੜਾ ਮੋਟਾ ਲੱਗਦਾ। ਹਾਂਜੀ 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 ਹਾਂਜੀ
ਹਾਂ, ਵੀ ਕੋਈ ਆਪਦੀ ਤਸੱਲੀ ਪਰਖ ਕਰ ਲਵੇ ਹਨਾ, ਕਿਉਂਕਿ ਹਰੇਕ ਵੀਡੀਓ ਦੇ ਵਿੱਚ ਇਹੀ ਕਿਹਾ ਜਾਂਦਾ ਹੁੰਦਾ ਏ, ਕੋਈ ਵੀ ਜੇ ਸੱਜਣ ਵਪਾਰ ਦਾ ਕੰਮ ਕਰਦਾ ਏ, ਉਹ ਆਪਦੀ ਸਮਝ ਨਾਲ ਤੇ ਆਪਦੇ ਦਿਮਾਗ ਨਾਲ ਖਰੀਦਦੇ, ਕਿਉਂਕਿ ਆਪਾਂ ਬਾਈ ਵਾਧੇ ਨੂੰ ਹੀ ਲੈ ਕੇ ਆਉਂਦੇ ਜਾਨਵਰ ਕਿ ਨਹੀਂ?
ਹਾਂਜੀ ਹਾਂਜੀ, ਇਹ ਤਾਂ ਹੈ।
ਕੋਈ ਬੰਦਾ ਕਹਿ ਦੇਵੇ ਬਈ ਨਹੀਂ ਯਾਰ ਤੁਸੀਂ ਆਹ ਗੱਲ ਬੋਲ ਕੇ ਦੇਤੀ, ਕਿਉਂਕਿ ਇਹ ਬੰਦਿਆਂ ਨੇ ਵੀ ਰਿਸਕ ਲਿਆ ਏ, ਜੇ ਪੈਸਾ ਲਾਇਆ ਏ ਤਾਂ ਹੀ ਆਪਣੇ ਘਰੇ ਆ ਕੇ ਜਾਨਵਰ ਖੜੇ ਆ ਬਾਈ ਕਿ ਨਹੀਂ?
ਹਾਂਜੀ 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 ਹਾਂਜੀ, ਇਹ ਤਾਂ ਹੈ।
ਤੇ ਕੋਈ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਆ, ਬਾਈ ਉਹਨਾਂ ਦਾ ਜਿਹੜਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਜੋ ਵੀ ਡਿਟੇਲ ਬਾਈ ਉਹਨਾਂ ਨੇ ਜਾਨਵਰਾਂ ਦੀ ਦਿੱਤੀ ਆ, ਉਹ ਬਾਈ ਨੂੰ ਜਿਵੇਂ ਅੱਗੋਂ ਕਿਸੇ ਨੇ ਦੱਸੀ ਆ ਜਾਂ ਜਿਵੇਂ ਵੀ ਬਾਈ ਨੇ ਆਪਦੀ ਤਸੱਲੀ ਕਰਕੇ ਲਈ ਆ ਹਨਾ, ਕਿਉਂਕਿ ਤੁਸੀਂ ਵੀ ਆਪਦੀ ਉਹ ਤਸੱਲੀ ਕਰਨਾ, ਕਿਉਂਕਿ ਤੁਸੀਂ ਪੈਸਾ ਲਾਉਣਾ ਹੈ, ਤੁਹਾਡਾ ਫਰਜ਼ ਬਣਦਾ ਹਨਾ, ਉਹ ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਆਪਦੀ ਫੁੱਲ ਤਸੱਲੀ ਬਾਈ ਦੇ ਫਾਰਮ ਤੇ ਹੀ ਕਰ ਲਓ, ਕਿਉਂਕਿ ਬਾਅਦ ਚ ਸੁੱਖ ਕਿਸੇ ਨੂੰ ਲਾਂਭਾ ਦੇਣ ਨਾਲੋਂ ਕਿ ਨਹੀਂ, ਬਾਅਦ ਚ ਅਗਲਾ ਕਹਿੰਦਾ ਮੈਨੂੰ ਆਹ ਚੀਜ਼ ਕਹਿ ਕੇ ਦੇ ਦੀ ਆਪਦੀ।
ਹਾਂਜੀ ਹਾਂਜੀ, ਤਸੱਲੀ ਨਾਲ ਸਾਰੀ ਤਸੱਲੀ। ਹਾਂਜੀ ਹਾਂਜੀ, ਇਹ ਤਾਂ ਹੈ। ਕਦੋਂ ਕਦੋਂ ਮਰਜੀ ਅਗਲਾ ਆ ਕੇ ਆਪਦੀ ਤਸੱਲੀ ਕਰਕੇ ਫੇਰ ਜਾਨਵਰ ਲੈ ਕੇ ਜਾਵੇ ਜੀ, ਮੁੜ ਕੇ ਆਏ ਜੀ ਲਾਂਭਾ ਦੇਣ ਨਾਲੋਂ ਇੱਥੇ ਆਪਦੀ ਤਸੱਲੀ ਕਰੇ।
ਹਾਂ ਬਿਲਕੁਲ ਹਨਾ ਵੀ। ਤੇ ਲੋ ਵੀ ਦਰਸ਼ਕ ਵੀਰੋ, ਕੋਈ ਵੀ ਸੱਜਣ ਹਨਾ ਹੋਰ ਕੋਈ ਵੀ ਜਾਣਕਾਰੀ ਲੈਣੀ ਚਾਹੁੰਦਾ ਹੈ, ਬਾਈ ਉਹਨਾਂ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ।
ਹਾਂਜੀ
ਵੀਡੀਓ ਦੇ ਅਖੀਰ ਦੇ ਵਿੱਚ ਮੈਂ ਫੇਰ ਕਹੂੰਗਾ, ਵੀਡੀਓ ਨੂੰ ਸ਼ੇਅਰ ਕਰਕੇ ਆਪਦੀ ਪ੍ਰੋਫਾਈਲ ਤੇ ਰੱਖ ਲਿਓ, ਕਿਉਂਕਿ ਇਹਦੇ ਵਿੱਚ ਰੇਟ ਵੀ ਸਾਰਾ ਕੁਝ ਕਲੀਅਰ ਆ, ਸਾਰੇ ਜਾਨਵਰਾਂ ਬਾਰੇ ਬਾਈ ਉਹਨਾਂ ਨੇ ਦੱਸਤਾ ਏ। ਤੇ ਕੋਈ ਬੰਦਾ ਸੱਜਣ ਫੋਨ ਲਾਇਓ ਜਿਹਨੇ ਜਾਨਵਰ ਦਾ ਸੌਦਾ ਕਰਨਾ ਏ, ਕਿਉਂਕਿ ਓਨਾ ਟਾਈਮ ਬਾਈ ਉਹਨਾਂ ਕੋਲ ਵੀ ਹੈ ਨਹੀਂ ਕਿ ਜੇ ਇਹ ਘੋੜੀਆਂ ਜਾਣੀ ਕਿ ਇੱਥੋਂ ਨਿਕਲ ਵੀ ਜਾਂਦੀਆਂ ਤੇ ਬਾਈ ਉਹਨਾਂ ਨੇ ਹੋਰ ਜਾਨਵਰ ਵਿੱਚ ਐਡਜਸਟ ਕਰਨੇ ਹੁੰਦੇ ਆ।
ਹਾਂਜੀ
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਈ ਨੇ ਰੇਟ ਵੀਡੀਓ ਦੇ ਵਿੱਚ ਕੀਤਾ ਏ, ਕਮੈਂਟ ਕਰਕੇ ਜਰੂਰ ਦੱਸਿਓ, ਕਿਉਂਕਿ ਪਿਛਲੀ ਵੀਡੀਓ ਦੇ ਵਿੱਚ ਵੀ ਬਹੁਤ ਸਾਰੇ ਸੱਜਣਾਂ ਨੇ ਸਾਨੂੰ ਫੋਨ ਲਾ ਕੇ ਕਿਹਾ ਯਾਰ ਬਾਈ ਬਹੁਤ ਵਧੀਆ ਗੱਲ ਆ, ਕਿਉਂਕਿ ਆਪਣੇ ਪੇਜ ਦਾ ਵੀ ਮੇਨ ਮਕਸਦ ਇਹੀ ਆ ਕਿ ਆਪਣੀ ਜਿਹੜੀ ਨਵੀਂ ਯੂਥ ਆ ਉਹਨੂੰ ਘੋੜਿਆਂ ਦੀ ਲਾਈਨ ਦੇ ਵਿੱਚ ਜੋੜਿਆ ਜਾਵੇ, ਕਿਉਂਕਿ ਜੇ ਉਹ ਘੋੜਿਆਂ ਦੀ ਲਾਈਨ ਦੇ ਵਿੱਚ ਆਉਣਗੇ ਤਾਂ ਉਹ ਮਾੜੇ ਜਿਹੜੇ ਆਪਦੇ ਕੋਈ ਨਸ਼ੇ ਪੱਤੇ ਤੋਂ ਬਚਣਗੇ ਤੇ ਇਹ ਸ਼ੌਂਕ ਨੂੰ ਪ੍ਰਫੁੱਲਤ ਹੋਊਗਾ ਤੇ ਉਹਦੇ ਨਾਲ ਇੱਕ ਆਰਥਿਕਤਾ ਵੀ ਸੁਧਰੂਗੀ ਕਿ ਨਹੀਂ ਬਾਈ?
ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਤੇ ਦੋ ਘੋੜੀਆਂ ਉਹ ਘਰੇ ਰੱਖਦੇ ਆ, ਇਹ ਇਦਾਂ ਦੀਆਂ ਘੋੜੀਆਂ ਭਾਅ ਵਾਲੀਆਂ ਘੋੜੀਆਂ ਲਿਜਾ ਕੇ ਉਹ ਗੱਭਣ ਕਰਾਉਂਦੇ ਆ, ਉਹਨਾਂ ਨੂੰ ਚਾਰ ਚਾਰ ਪੈਸੇ ਇਹ ਛੱਡਣਗੇ ਬਾਈ ਕਿ ਨਹੀਂ?
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਈ ਦੇ ਰੇਟ ਕਿਵੇਂ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ। ਜਿਉਂਦੇ ਵਸਦੇ ਰਹੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ।